ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਜਿੱਥੇ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਕਿ ਧੀਆਂ ਨੇ ਅ, ਜੰਮੇ ਦੀ ਜਿਹੜੀ ਖੁਸ਼ੀ ਮਨਾਈ ਜਾਂਦੀ ਹੈ, ਕਿਤੇ ਨਾ ਕਿਤੇ ਦੇਖਿਆ ਜਾਂਦਾ ਕਿ ਰੋਸ ਵੀ ਪ੍ਰਗਟ ਕੀਤਾ ਜਾਂਦਾ ਵਾ, ਪਰ ਅੱਜ ਉੱਥੇ ਹੀ ਅੱਜ ਦੇਖਦੇ ਹਾਂ ਸਾਹਨੇਵਾਲ ਦੇ ਵਾਰਡ ਨੰਬਰ ਗਿਆਰਾਂ ਦੇ ਵਿੱਚ ਨਿਊ ਗਣਪਤੀ ਕਲੋਨੀ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਜਿਹੜੀ ਇੱਕ ਧੀ ਜੰਮੀ ਆ ਔਰ ਜਿਹੜੀ ਕਿ ਅੱਜ ਉਸ ਦਾ ਜਿਹੜਾ ਫੁੱਲਾਂ ਦੇ ਨਾਲ ਜਿਹੜਾ ਸਵਾਗਤ ਕੀਤਾ ਗਿਆ, ਢੋਲ ਧਮਾਕਿਆਂ ਦੇ ਨਾਲ ਸਵਾਗਤ ਕੀਤਾ ਗਿਆ। ਸੋ ਉਸ ਵਾਰਡ ਦੇ ਅ, ਪਰਿਵਾਰਕ ਮੈਂਬਰ, ਉਸ ਪਰਿਵਾਰ ਦੇ ਕੌਂਸਲਰ ਜਿਹੜੇ ਗੁਰਮੀਤ ਸਿੰਘ ਪੱਪੂ ਤਲਵਾੜਾ ਵੀ ਮੌਜੂਦ ਹੈ। ਗੱਲਬਾਤ ਕਰਾਂਗੇ ਜਿਹੜੀ ਅੱਜ ਧੀ ਜੰਮੀ ਦੀ ਜਿਹੜੀ ਖੁਸ਼ੀ ਮਨਾਈ ਗਈ ਹੈ, ਕਿਉਂਕਿ ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਅਕਸਰ ਦੇਖਿਆ ਜਾਂਦਾ ਕਿ ਲੋਹੜੀ ਤੇ ਹੀ ਜਿਹੜਾ ਅ, ਧੀਆਂ ਦੀ ਖੁਸ਼ੀ ਮਨਾਈ ਜਾਂਦੀ ਹੈ ਜ਼ਿਆਦਾਤਰ, ਔਰ ਬਾਕੀ ਦਿਨ ਜਿਹੜਾ ਕਿ ਨਹੀਂ ਉਸ ਤਰੀਕੇ ਨਾਲ ਅ, ਦੇਖਿਆ ਜਾਂਦਾ। ਸੋ ਅੱਜ ਪਰਿਵਾਰਕ ਮੈਂਬਰ ਔਰ ਅ, ਗੁਰਮੀਤ ਸਿੰਘ ਪੱਪੂ ਤਲਵਾੜਾ ਜੋ ਕਿ ਵਾਰਡ ਨੰਬਰ ਗਿਆਰਾਂ ਦੇ ਕੌਂਸਲਰ ਮੌਜੂਦਾ ਨੇ। ਸਰ, ਪਹਿਲਾਂ ਤਾਂ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਮੈਂ ਮੇਰੇ ਵੀਰ ਸਰਦਾਰ ਹਰਪ੍ਰੀਤ ਸਿੰਘ ਜੀ ਮੇਜਰ ਸਾਹਿਬ ਔਰ ਉਹਨਾਂ ਦੀ ਧਰਮ ਪਤਨੀ ਬੀਬੀ ਕਿਰਨਜੋਤ ਕਿਰਨਜੀਤ ਕੌਰ, ਜਿਨ੍ਹਾਂ ਦੇ ਘਰੇ ਅੱਜ ਅੱਜ ਧੀ ਰਾਣੀ ਲਕਸ਼ਮੀ ਨੇ ਜਨਮ ਦਿੱਤਾ ਹੈ ਔਰ ਸਾਡੇ ਮਹੱਲੇ ਦੇ ਵਿੱਚ ਵਾਰਡ ਨੰਬਰ ਗਿਆਰਾਂ ਦੇ ਵਿੱਚ ਇੱਕ ਧੀ ਜੰਮੀ ਹੈ ਔਰ ਪੂਰੇ ਪਰਿਵਾਰ ਵੱਲੋਂ ਪੂਰੀ ਖੁਸ਼ੀ ਮਨਾਈ ਗਈ ਹੈ। ਫੁੱਲਾਂ ਦੀ ਵਰਖਾ ਕਰਕੇ ਢੋਲ ਬਾਜਿਆਂ ਦੇ ਨਾਲ ਆਪਣੀ ਬੇਟੀ ਨੂੰ ਆਪਣੇ ਘਰੇ ਲੈ ਕੇ ਆਏ ਨੇ। ਮੈਂ ਇਸ ਪਰਿਵਾਰ ਨੂੰ ਆਪਣੇ ਵੱਲੋਂ, ਮੈਡਮ ਜਸਵਿੰਦਰ ਕੌਰ ਤਲਵਾੜਾ ਵੱਲੋਂ ਲੱਖ ਲੱਖ ਵਧਾਈ ਦਿੰਦਾ ਔਰ ਮੈਂ ਹੋਰ ਆਸ ਕਰਦਾ ਕਿ ਸਾਰੇ ਮੇਰੇ ਭਰਾ, ਮੇਰੇ ਭੈਣਾਂ ਇੱਦਾਂ ਹੀ ਤਰ੍ਹਾਂ ਆਪਾਂ ਧੀਆਂ ਧੀਆਂ ਨੂੰ, ਜੋ ਅੱਜ ਲੋਕ ਜੇ ਧੀ ਜੰਮਦੀ ਹੈ ਤਾਂ ਬਹੁਤ ਕਈ ਵਾਰੀ ਆਪਾਂ ਦੇਖਿਆ ਜਾਂਦਾ ਬਹੁਤ ਇਤਰਾਜ਼ ਕਰਦੇ ਆ, ਪਰ ਨਹੀਂ, ਇੱਧਰ ਧੀ ਜੰਮੀ ਹੈ ਤੇ ਬੜੀ ਖੁਸ਼ੀ ਮਨਾਈ ਗਈ ਹੈ। ਮੈਂ ਦੁਬਾਰੇ ਫੇਰ ਸਾਰੇ ਮਹੱਲਾ ਨਿਵਾਸੀ ਸੰਗਤਾਂ ਨੂੰ ਔਰ ਮੈਂ ਹਰਪ੍ਰੀਤ ਭਾਜੀ ਨੂੰ ਲੱਖ ਲੱਖ ਵਧਾਈ ਦਿੰਦਾ ਆਪਣੇ ਵੱਲੋਂ।
ਜਿੱਥੇ ਤਲਵਾੜਾ ਸਾਹਿਬ, ਜਿੱਥੇ ਦੇਖਿਆ ਜਾਂਦਾ ਕਿ ਅੱਜ ਦੇ ਸਮੇਂ ਵਿੱਚ ਮੁੰਡਿਆਂ ਨੂੰ ਵੀ ਪਹਿਲ ਦਿੱਤੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਹੁਣ ਤਾਂ ਜਿਹੜੀ ਕੁੜੀਆਂ ਨੂੰ ਵੀ ਪਹਿਲ ਕੀਤੀ ਜਾ ਰਹੀ ਹੈ। ਸੋ ਅੱਜ ਪਰਿਵਾਰਕ ਮੈਂਬਰ ਦੇ ਵਿੱਚ ਖੁਸ਼ੀ ਆਈ ਹੈ, ਲక్ష్ਮੀ ਆਈ ਹੈ ਘਰ ਦੇ ਵਿੱਚ।
ਬੜੀ ਖੁਸ਼ੀ ਦੀ ਗੱਲ ਹੈ। ਲੇਕਿਨ ਦੇਖੋ, ਅੱਜ ਸਾਡੀਆਂ ਧੀਆਂ ਕਿੱਥੇ ਤਰੱਕੀਆਂ ਕਰ ਗਈਆਂ, ਹਰੇਕ ਜਗ੍ਹਾ ਤੇ ਆਪਾਂ ਦੇਖੀ ਜਾਂਦੇ ਹਾਂ। ਮੈਂ ਕਹਿੰਦਾ ਸਾਡੇ ਆਪਣੇ ਕੁਛ ਚਿਰ ਪਹਿਲੇ ਸਾਡੇ ਡੀਸੀ ਸੁਰਭੀ ਮਲਕ ਜੀ ਰਹਿ ਕੇ ਗਏ ਨੇ, ਔਰ ਸਾਡੇ ਐਸਐਸਪੀ ਖੰਨਾ ਲਾ ਲਓ, ਲੜਕੀਆਂ ਨੇ ਬੜੀਆਂ ਮੱਲਾਂ ਮਾਰੀਆਂ ਨੇ। ਅੱਜ ਅੱਜ ਇਸ ਘਰ ਦੇ ਵਿੱਚ ਵੀ ਲੜਕੀ ਜੰਮੀ ਹੈ, ਬੜੀ ਖੁਸ਼ੀ ਦੀ ਲਹਿਰ, ਬੜੀ ਖੁਸ਼ੀ ਹੈ ਸਾਰੇ ਪਰਿਵਾਰ 'ਚ, ਦਾਦਾ ਦਾਦੀ ਜਿੰਨੇ ਸਾਡਾ ਸਾਰਾ ਪਰਿਵਾਰ ਹੈ, ਸਾਡੀ ਇਹ ਧੀ ਹੈ ਲక్ష్ਮੀ ਆਈ ਹੈ ਸਾਡੇ ਇਸ ਮਹੱਲੇ ਵਿੱਚ, ਸਾਡੇ ਪਰਿਵਾਰ ਦੇ ਵਿੱਚ, ਅਸੀਂ ਬਹੁਤ ਖੁਸ਼ ਹੈ ਜੀ।
ਕੀ ਕਹਿਣਾ ਚਾਹੋਗੇ ਪਹਿਲਾਂ ਕਿ ਉਸ ਪਰਿਵਾਰਾਂ ਨੂੰ, ਉਹਨਾਂ ਮੈਂਬਰਾਂ ਨੂੰ ਜਾਂ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਬੇਟੀ ਦੀ ਲੰਬੀ ਉਮਰ ਦੀ ਕਾਮਨਾ ਕਰਦਾ ਔਰ ਉਹਨਾਂ ਦੇ ਪਾਪਾ ਸਾਰ ਹਰਪ੍ਰੀਤ ਸਿੰਘ ਜੀ, ਜੋ ਅੱਜ ਵੀ ਮੈਂ ਬੜੀ ਵਾਰੀ ਗੱਲ ਕਰਦਾ ਕਿ ਹੁਣ ਪਿੱਛੇ ਜੀ ਆਪਣੇ ਜੋ ਜੰਗ ਲੱਗ ਕੇ ਹਟੀ ਹੈ, ਉਹ ਉਹਨਾਂ ਦੀ ਡਿਊਟੀ ਬਿਲਕੁਲ ਬਾਰਡਰ ਦੇ ਉੱਤੇ ਸੀਗੀ। ਮੈਂ ਕਈ ਵਾਰ ਮਿੰਟ ਮਿੰਟ ਬਾਅਦ ਰਾਤ ਨੂੰ, ਦਿਨੇ, ਸਵੇਰੇ ਔਰ ਇਹਨਾਂ ਨੂੰ ਮੈਂ ਫੋਨ ਕਰਨਾ ਵੀ ਫੌਜੀ ਸਾਹਿਬ ਕਿੱਦਾਂ, ਇਹਨਾਂ ਨੇ ਪੂਰੀ ਚੜ੍ਹਦੀ ਕਲਾ 'ਚ ਰਹੇ ਨੇ। ਮੈਂ ਇਹ ਗੱਲ ਕਰਨਾ, ਇਹੋ ਜਿਹੇ ਪਿਤਾ ਜੋ ਬੱਚਿਆਂ ਨੂੰ ਜਿਨ੍ਹਾਂ ਨੇ ਜਨਮ ਦਿੱਤਾ, ਮੈਂ ਕਹਿੰਦਾ ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਇਹ ਬੱਚੀ ਵੀ ਵਧੀਆ ਮੱਲਾਂ ਮਾਰੇ। ਅੱਜ ਮੈਂ ਛੇਵੇਂ ਪਾਤਸ਼ਾਹ ਜੀ ਦਾ ਜੋ ਗੁਰਪੁਰਬ ਹੈ, ਉਹਦੀ ਵੀ ਲੋਕਾਂ ਨੂੰ, ਆਪਣੇ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਜੀ।
ਬਿਲਕੁਲ, ਜਿੱਥੇ ਅੱਜ ਜਿੱਥੇ ਧੀ ਜੰਮੀ ਜਿਹੜੀ ਖੁਸ਼ੀ ਮਨਾਈ ਗਈ ਹੈ, ਪਰਿਵਾਰ ਵੱਲੋਂ ਜਿਹੜਾ ਕਿ ਸਵਾਗਤ ਕੀਤਾ ਗਿਆ। ਸੋ ਉਹਦੇ ਫਾਦਰ ਸਾਹਿਬ ਇੱਕ ਫੌਜੀ ਵੀ ਨੇ, ਜਿਹੜੇ ਕਿ ਅੱਜ ਫੌਜੀ ਵੀ ਜਿਸ ਤਰ੍ਹਾਂ ਬਾਰਡਰਾਂ ਦੇ ਵਿੱਚ ਵੀ ਗੱਲਬਾਤ ਕੀਤੀ ਜਾਂਦੀ ਹੈ ਕਿ ਲੜਾਈ ਹੋਈ ਸੀ ਤਾਂ ਬਾਰਡਰ ਦੇ ਵਿੱਚ ਵੀ ਤਾਇਨਾਤ ਰਹੇ ਸੀਗੇ। ਫੌਜੀ ਸਾਹਿਬ, ਪਹਿਲਾਂ ਕੀ ਨਾਮ ਆ?
ਮੇਰਾ ਨਾਂ ਜੀ ਹੈੱਡ ਕਾਂਸਟੇਬਲ ਹਰਪ੍ਰੀਤ ਸਿੰਘ।
ਕੀ ਕਹਿਣਾ ਚਾਹੋਗੇ ਪਹਿਲਾਂ ਅੱਜ ਲక్ష్ਮੀ ਘਰ ਦੇ ਵਿੱਚ ਆਈ ਹੈ?
ਹਾਂਜੀ, ਬਹੁਤ ਬਹੁਤ ਪਰਮਾਤਮਾ ਦਾ ਸ਼ੁਕਰ ਆ ਜੀ। ਅਸੀਂ ਬਹੁਤ ਚਿਰ ਤੋਂ ਮਤਲਬ ਉਡੀਕ ਰਹੇ ਸੀਗੇ ਵੀ ਸਾਡੇ ਘਰੇ ਲక్ష్ਮੀ ਹੋਵੇ, ਮਤਲਬ ਆਵੇ। ਸਾਡਾ ਇੱਕ ਲੜਕਾ ਸੋਲਾਂ ਸਾਲ ਦਾ, ਮਤਲਬ ਇੰਨਾ ਸਾਡਾ ਗੈਪ ਪੈ ਗਿਆ ਸੀ। ਅੱਜ ਬਹੁਤ ਖੁਸ਼ੀ ਮਨਾ ਰਹੇ ਹਾਂ ਅਤੇ ਸਾਡਾ ਮਤਲਬ ਵੀ ਅਸੀਂ ਆਏ ਹਾਂ ਹੁਣੇ ਹੌਸਪੀਟਲ ਤੋਂ ਅਤੇ ਸਾਡਾ ਨਗਰ ਨਿਵਾਸੀਆਂ ਨੇ ਬਹੁਤ ਜ਼ਿਆਦਾ ਮਤਲਬ ਵੀ ਉਹ ਕੀਤਾ, ਖੁਸ਼ੀ ਮਨਾਈ, ਸਵਾਗਤ ਕੀਤਾ ਅਤੇ ਤਲਵਾੜਾ ਜੀ ਸਾਡੇ ਨਗਰ 'ਚ ਪਹੁੰਚੇ, ਸਾਡੇ ਘਰ 'ਚ ਪਹੁੰਚੇ ਆ ਕੌਂਸਲਰ ਸਾਹਿਬ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ
ਜਿਸ ਤਰ੍ਹਾਂ ਫੌਜੀ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਧੀ ਜੰਮੀ ਹੈ, ਲక్ష్ਮੀ ਆਈ ਘਰ ਦੇ ਵਿੱਚ, ਪਹਿਲਾਂ ਬੇਟਾ ਤੁਹਾਡਾ ਸੋਲਾਂ ਸਾਲ ਦਾ ਤੇ ਹੋਰ ਵੀ ਬੱਚੇ ਹੈਗੇ ਕੇਵਲ ਧੀ ਪਹਿਲਾਂ ਹੀ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਇਹ ਸਾਡੇ ਨਾ ਬਾਰਾਂ ਸਾਲ ਦੀ ਲੜਕੀ ਸੀਗੀ ਸਾਡੀ, ਉਹਨਾਂ ਦੀ ਡੈਥ ਹੋ ਗਈ ਸੀ ਅਤੇ ਸਾਨੂੰ ਅਸੀਂ ਬਹੁਤ ਮਹਿਸੂਸ ਕੀਤਾ ਵੀ ਸਾਨੂੰ ਬਹੁਤ ਘਾਟਾ ਪਿਆ ਵਾ। ਫਿਰ ਸਾਡੀ ਉਦੋਂ ਤੋਂ ਇੱਛਾ ਸੀ ਵੀ ਸਾਡੇ ਮਤਲਬ ਵੀ ਇੱਕ ਲੜਕੀ ਹੋਣੀ ਚਾਹੀਦੀ ਹੈ।
ਘਰ ਦੇ ਵਿੱਚ ਲక్ష్ਮੀ ਆਵੇ, ਸੋ ਅੱਜ ਉਹ ਖੁਸ਼ੀ,
ਹਾਂਜੀ ਹਾਂਜੀ, ਅਤੇ ਪਰਮਾਤਮਾ ਨੇ ਬਹੁਤ ਮਿਹਰ ਕੀਤੀ ਸਾਡੇ 'ਤੇ, ਅਸੀਂ ਉਹਦਾ ਲੱਖ ਲੱਖ ਸ਼ੁਕਰ ਮਨਾਉਂਦੇ ਹਾਂ ਜੀ ਅਤੇ ਪਰਮਾਤਮਾ ਸਾਰਿਆਂ ਨੂੰ ਇੱਦਾਂ ਹੀ ਖੁਸ਼ੀ ਦੇਵੇ।
ਸੋ ਅੱਜ ਫੁੱਲਾਂ ਨਾਲ ਸਵਾਗਤ ਕੀਤਾ ਗਿਆ ਧੀ ਦਾ, ਸੋ ਅੱਜ ਢੋਲ ਧਮਾਕੇ ਨਾਲ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ ਅੱਜ?
ਹਾਂਜੀ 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 ਮੈਂ ਕਹਿੰਦਾ ਜੀ ਸਾਰਿਆਂ ਨੂੰ ਇੱਦਾਂ ਹੀ ਪਰਮਾਤਮਾ ਕੁੜੀਆਂ ਦੇਵੇ ਅਤੇ ਖੁਸ਼ੀਆਂ ਦੇਵੇ, ਅਤੇ ਇਹ ਜਿਹੜੀਆਂ ਕੁੜੀਆਂ ਹੁੰਦੀਆਂ ਜੀ, ਇਹ ਅੱਗੇ ਵੰਸ਼ ਨੂੰ ਵਧਾਉਂਦੀਆਂ ਜੀ। ਅੱਗੇ ਮਤਲਬ ਜਿਵੇਂ ਲੜਕਾ ਆਪਣੇ ਹੈ ਨਾ, ਉਹ ਅੱਗੇ ਜਾਊਗਾ, ਰਿਸ਼ਤੇਦਾਰੀ ਜਾਊਗਾ, ਇੱਦਾਂ ਮਤਲਬ ਵੀ ਆਪਣੀ ਕਿਆ ਵਧੂਗੀ ਰਿਸ਼ਤੇਦਾਰੀ ਇਹਦੇ ਨਾਲ।
ਬਸ ਖੁਸ਼ ਹੋ ਪੂਰੇ ਅੱਜ?
ਹਾਂਜੀ ਹਾਂਜੀ, ਬਹੁਤ ਖੁਸ਼ ਜੀ, ਬਹੁਤ ਜ਼ਿਆਦਾ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ ਅਤੇ ਨਗਰ ਵਾਸੀਆਂ ਦਾ ਬਹੁਤ ਬਹੁਤ ਸ਼ੁਕਰ ਮਨਾਉਂਦੇ ਹਾਂ ਅਤੇ ਪੱਪੂ ਤਲਵਾੜਾ ਜੀ ਸਾਡੇ ਇੱਥੇ ਪਹੁੰਚੇ ਨਗਰ ਨਗਰ ਦੇ ਵਿੱਚ, ਇਹਨਾਂ ਜੀ ਬਹੁਤ ਬਹੁਤ ਧੰਨਵਾਦ।
ਅ, ਸੋ ਜਿਸ ਤਰ੍ਹਾਂ ਗੱਲਬਾਤ ਕੀਤੀ, ਪਰਿਵਾਰਕ ਮੈਂਬਰਸ ਮੌਜੂਦ ਨੇ, ਜਿੱਥੇ ਅੱਜ ਅ, ਲక్ష్ਮੀ ਘਰ ਦੇ ਵਿੱਚ ਆਈ ਹੈ, ਧੀ ਘਰ ਦੇ ਵਿੱਚ ਆਈ ਹੈ, ਸੋ ਉਹਦੀ ਖੁਸ਼ੀ ਮਨਾਈ ਗਈ ਹੈ। ਜਿਸ ਤਰ੍ਹਾਂ ਗੁਰਮੀਤ ਸਿੰਘ ਪੱਪੂ ਤਲਵਾੜਾ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ, ਵਾਰਡ ਦੇ ਕੌਂਸਲਰ ਨੇ, ਇਹਨਾਂ ਵੱਲੋਂ ਵੀ ਜਿਹੜੀ ਅੱਜ ਖੁਸ਼ੀ ਪ੍ਰਗਟ ਕੀਤੀ ਹੈ। ਉਸ ਦੇ ਨਾਲ ਨਾਲ ਅ, ਜਿਹੜੇ ਦੋਸਤ ਮਿੱਤਰ ਸਨ, ਸਾਰੇ ਜਿਹੜੇ ਰਿਸ਼ਤੇਦਾਰ ਇੱਥੇ ਅ, ਗ੍ਰਹਿ ਦੇ ਵਿੱਚ ਪਹੁੰਚੇ ਨੇ। ਅੱਜ ਖੁਸ਼ੀ ਜਿਹੜੀ ਮਨਾਈ ਗਈ ਹੈ ਜਿੱਥੇ ਧੀਆਂ ਨੂੰ, ਔਰ ਇਸ ਦੇ ਨਾਲ ਇੱਕ ਮੈਸੇਜ ਵੀ ਦਵਾਂਗੇ ਕਿ ਅੱਜ ਧੀਆਂ ਜਿਹੜੀਆਂ ਨੇ, ਅੱਜ ਧੀਆਂ ਅ, ਹਰ ਇੱਕ ਜਿਹੜਾ ਨਾਮ ਰੋਸ਼ਨ ਕਰਦੀਆਂ, ਹਰ ਇੱਕ ਪਹਿਲ ਦੇ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਜਾ ਕੇ ਆਪਣਾ ਜਿਹੜਾ ਨਾਮ ਰੋਸ਼ਨ ਕਰਦੀਆਂ ਨੇ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਦੀਆਂ, ਦੇਸ਼ ਦਾ ਨਾਮ ਰੋਸ਼ਨ ਕਰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਅਸੀਂ ਹੋਰ ਅਪਡੇਟ ਲੈ ਕੇ ਪੇਸ਼ ਆਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।